ਲਓ ਜੀ, ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਤੁਹਾਡੇ ਲਈ ਆਪਾਂ ਇੱਕ ਬਹੁਤ ਹੀ ਘੈਂਟ ਸਟੋਰ ਲੈ ਕੇ ਆ ਗਏ ਹਾਂ। ਕਾਰੀਗਰ ਹੋਮ ਡਿਕੋਰ ਗਿਫਟ ਸ਼ਾਪ ਹੈ ਜੀ। ਲੋਕੇਸ਼ਨ ਨੋਟ ਕਰੋ, ਰਾਮਪੁਰਾ ਫੂਲ ਨੀਅਰ ਮੌੜ ਚੌਂਕ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਲੋਕੇਸ਼ਨ ਦਿਖਾ ਦੇ ਤੇ ਅੱਗੇ ਆਪਾਂ ਚੱਲਦੇ ਆਂ ਤੇ ਦੇਖਦੇ ਆਂਗੇ ਆਪਾਂ ਨੂੰ ਕੀ ਕੀ ਅਵੇਲੇਬਲ ਮਿਲਦੀਆਂ ਨੇ ਚੀਜ਼ਾਂ। ਆਜੋ ਜੀ। ਲਓ ਜੀ, ਤੁਹਾਨੂੰ ਇੱਥੇ ਦਿਖਾਉਣੇ ਆਗੇ ਬੱਚਿਆਂ ਦੇ ਖੇਡਣ ਵਾਲੀਆਂ ਚੀਜ਼ਾਂ ਤੋਂ ਲੈ ਕੇ ਘਰ ਨੂੰ ਹਾਰ ਸ਼ਿੰਗਾਰ ਵਾਲੀਆਂ ਚੀਜ਼ਾਂ ਸਾਰੀਆਂ ਅਵੇਲੇਬਲ ਨੇ। ਇਹਨਾਂ ਤੋਂ ਆਪਾਂ ਆਜੋ ਜਾਣਕਾਰੀ ਲੈਣੇ ਆ ਵੀ ਇਹਨਾਂ ਨੇ ਦੀਵਾਲੀ ਤੇ ਕਿੰਨੇ ਕੀ ਕੀ ਆਫਰ ਲਾਇਆ, ਕਿੰਨਾ ਡਿਸਕਾਊਂਟ ਹੈ। ਆਜੋ, ਕੀ ਹਾਲ ਨੇ ਵੀਰ ਜੀ?
ਬਹੁਤ ਵਧੀਆ ਜੀ ਸਰ, ਤੁਸੀਂ ਦੱਸੋ?
ਹੋਰ ਠੀਕ ਹੋ ਜੀ?
ਹਾਂਜੀ।
ਮਾੜਾ ਜਿਹਾ ਦੱਸਿਓ ਵੀ ਇੱਥੇ ਆਪਾਂ ਨੂੰ ਕੀ ਕੀ ਅਵੇਲੇਬਲ ਮਿਲ ਜੂਗਾ ਤੇ ਕੀ ਕੀ ਡਿਸਕਾਊਂਟ ਰਹਿਣਾ ਦੀਵਾਲੀ ਤੇ।
ਆਪਣੇ ਕੋਲੇ ਵੀਰੇ ਬੱਚਿਆਂ ਵਾਲੇ ਖਿਡੌਣੇ ਤੋਂ ਲੈ ਕੇ ਘਰ ਨੂੰ ਸਜਾਉਣ ਲਈ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ, ਜਿਵੇਂ ਫਲਾਵਰ ਪੌਟ ਹੋ ਗਏ, ਸਟੈਚੂ ਹੋ ਗਏ, ਕਲੌਕ ਹੋ ਗਏ, ਸੀਨਰੀਆਂ ਹੋ ਗਈਆਂ, ਮੈਟਲ ਦੇ ਵਾਲ ਆਰਟ ਹੋ ਗਏ, ਹਰ ਇੱਕ ਪ੍ਰਕਾਰ ਦਾ ਸਮਾਨ ਆਪਣੇ ਕੋਲੋਂ ਮਿਲ ਜੂਗਾ ਜੀ।
ਠੀਕ ਹੈ ਜੀ, ਤੇ ਇਹਨਾਂ ਤੇ ਆਪਾਂ ਨੂੰ ਕੀ ਡਿਸਕਾਊਂਟ ਦਿਓਗੇ ਜੀ?
ਡਿਸਕਾਊਂਟ ਜੀ ਹੁਣ ਆਪਾਂ ਦੀਵਾਲੀ ਨੂੰ ਦੇਖਦੇ ਹੋਏ ਆਪਾਂ ਹਰੇਕ ਸਮਾਨ ਦੇ ਉੱਪਰ MRP ਤੋਂ 20% ਡਿਸਕਾਊਂਟ ਲਾ ਛੱਡਿਆ ਜੀ। ਜਿੰਨੇ ਵੀ ਆਪਣੀ ਸਮਾਨ ਦੀ MRP ਹੈਗੀ ਹੈ, 20% ਲੈਸ ਆ ਜੀ 500 ਰੁਪਏ ਦੇ ਉੱਪਰ ਦੀ ਸ਼ਾਪਿੰਗ ਤੇ।
ਠੀਕ ਹੈ ਜੀ, ਤੁਸੀਂ ਵੀ ਆਪਦਾ ਦੀਵਾਲੀ ਤੇ ਜੇ ਘਰ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਬੱਚਿਆਂ ਲਈ ਕੋਈ ਵੀ ਗਿਫਟ ਆਈਟਮ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ ਜਾਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕੰਟੈਕਟ ਕਰੋ। ਇੱਕ ਵਾਰ ਤੁਹਾਨੂੰ ਸਾਰੀਆਂ ਆਈਟਮਾਂ ਵੀਡੀਓ 'ਚ ਡਿਸਪਲੇ।